ਥੋੜਾ ਧੱਕਾ ਕਰਦੀ, ਮਾੜਾ ਰੋਕ ਕੇ ਰੱਖੋ ਬਸ ਪਿਆਰ ਜੀ ਨਾਲ। ਲਿਓ ਲਿਓ, ਲਓ ਜੀ, ਲਓ ਜੀ, ਲੇਵਾ ਕਰਮਾਂ ਵਾਲੀ ਬਣਾਉਣ ਲੱਗ ਗਈ। ਲਿਓ ਆਪਣਾ ਮੋੜ ਲਿਓ, ਲਿਓ ਲਿਓ, ਬਸ ਉੱਥੇ ਲੈ ਚਲੋ, ਕਿੱਲੇ ਤੇ ਲੈ ਚਲੋ।
ਕੋਈ
ਬਸ ਧੱਕਾ ਨਾ ਕਰ ਜੇ ਥੋੜਾ ਜਿਹਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਗਾਂ ਸੂਣ ਵਾਲੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਮੇਰਾ ਗੁਰਚੇਤਨ ਸਿੰਘ ਆ ਜੀ, ਸੋਮਾ।
ਅੱਛਾ, ਸ਼ਾਰਟਕਟ ਸੋਮਾ ਨਾਮ ਆ।
ਸੋਮਾ ਦੱਸ ਦਿਓ ਜੀ।
ਪਿੰਡ ਆਪਣਾ?
ਸਹਿਣਾ ਜੀ, ਬਰਨਾਲਾ ਜੀ।
ਜ਼ਿਲ੍ਹਾ? ਠੀਕ ਆ। ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਸ ਹੋਣਾ ਗਾਂ ਦੀ?
ਗਾਂ ਨੇ ਸੂਣਾ ਜੀ ਤੀਜੇ ਸੂਏ ਜੀ।
ਠੀਕ ਆ।
ਗਾਂ ਦਾ ਦੁੱਧ ਮੈਂ ਪਹਿਲਾਂ ਬਾਈ ਤੇਈ ਕਿਲੋ ਚੋਇਆ ਜੀ ਤੋਕੜ ਦਾ, ਤੇ ਹੁਣ ਇਹ ਤੀਹ ਕਿਲੋ ਪਲੱਸ ਦੀ ਹੋਊ।
ਠੀਕ ਆ। ਠੀਕ ਆ।
ਹਾਂਜੀ, ਇਹਦੇ ਦਸ ਦਿਨ ਰਹਿੰਦੇ ਆ ਜੀ ਬਾਕੀ।
ਕਿੰਨੇ ਦਿਨ ਬਾਕੀ ਹੈ ਜੀ ਇਹਦੀ? ਦਸ ਦਿਨ ਰਹਿੰਦੇ ਆ।
ਹਾਂਜੀ,
ਠੀਕ ਆ। ਟੀਕਾ ਟੂਕਾ ਕਿਹੜਾ ਭਰਾ ਪਤਾ ਜੀ?
ਠੀਕ ਆ। ਉਹ ਮੈਨੂੰ ਤਾਂ ਨਹੀਂ ਪਤਾ, ਮੇਰੇ ਮੁੰਡੇ ਨੂੰ ਪਤਾ, ਵਧੀਆ ਜਿਹਾ ਭਰਾ ਵਾ ਜਿਹੜਾ।
ਠੀਕ ਆ।
ਹਾਂਜੀ,
ਐਤਕੀ ਤੀਹ ਦੀ ਉਮੀਦ ਹੈਗੀ ਉਹਨੂੰ।
ਤੀਹ ਕਿਲੋ ਦੀ ਮੈਂ ਦਾ।
ਠੀਕ ਆ।
ਹਾਂਜੀ
ਲੋ ਭਰਾ, ਕੱਦ ਬਗਾੜ ਦੇਖ ਸਕਦੇ ਹੋ, ਬਾਕੀ ਥੋੜਾ ਜਿਹਾ ਲੋ ਜੀ ਚੈੱਕ ਕਰ ਸਕਦੇ ਹੋ। ਲੇਵਾ ਲੂਵਾ ਕਰਮਾਂ ਵਾਲੇ ਤਾਂ ਬਹੁਤ ਸੋਹਣਾ। ਥਾਣ ਥੂਣ ਇੱਕ ਨੰਬਰ ਆ ਜੀ ਜਮਾ।
ਹਾਂਜੀ, ਇੱਕ ਨੰਬਰ ਓਕੇ ਆ ਜੀ।
ਠੀਕ ਆ। ਲੋ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਲੋ ਜੀ, ਲੇਵਾ ਮੋਟਾ ਮੋਟਾ।
ਤੋਰ ਦੇਣਾ ਜੀ,
ਹਾਂਜੀ, ਤੋਰ ਤੋਰ। ਲੋ ਜੀ, ਮਗਰਲੀ ਸਾਈਡ ਚੈੱਕ ਕਰ ਸਕਦੇ, ਢਿੱਲਾ ਢੁੱਲਾ ਬਹੁਤ ਪਿਆ। ਕਿੰਨੇ ਕੁ ਦਿਨ ਬਾਕੀ ਦੱਸਿਆ ਸੀ ਹਲੇ?
ਦਸ ਦਿਨ ਜੀ
ਦਸ ਦਿਨ ਰਹਿ ਗਏ ਭਰਾ। ਤੇ ਢਿੱਲਾ ਢੁੱਲਾ ਕੰਮ ਕੰਮ ਕਰਮ ਵਾਲੇ ਕਾਫੀ ਆ। ਤੇ ਤੋਰ ਦੋ ਭਰਾ। ਲੋ ਜੀ, ਦੇਖੋ ਮਾੜਾ ਜਿਹਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਸ ਪੁੱਤ।
ਲਓ ਜੀ,
ਵਾਹਿ,
ਚੰਗਾ ਕੱਦ ਬੇਟਾ, ਚੰਗਾ ਸਨੱਖ ਪੁਣਾ। ਕੱਦ ਦੇ ਅੰਦਾਜ਼ੇ ਤੋਂ ਤੁਸੀਂ ਲਾ ਦਿਓ ਭਰਾ, ਕੋਈ ਆਪਣਾ ਜ਼ੂਮ ਨਹੀਂ ਕਰਿਆ ਵਾ, ਠੀਕ ਹੈ ਨਾ? ਸੈਂਪਲ ਵੀਡੀਓ ਭਰਾ। ਲਓ ਜੀ, ਥੋੜਾ ਧੱਕਾ ਕਰਦੀ, ਮਾੜਾ ਰੋਕ ਕੇ ਰੱਖੋ ਬਸ ਪਿਆਰ ਜੀ ਨਾਲ। ਲਿਓ ਲਿਓ, ਲਓ ਜੀ, ਲਓ ਜੀ, ਲੇਵਾ ਕਰਮਾਂ ਵਾਲੀ ਬਣਾਉਣ ਲੱਗ ਗਈ। ਲਿਓ ਆਪਣਾ ਮੋੜ ਲਿਓ, ਲਿਓ ਲਿਓ, ਬਸ ਉੱਥੇ ਲੈ ਚਲੋ, ਕਿੱਲੇ ਤੇ ਲੈ ਚਲੋ।
ਕੋਈ
ਬਸ ਧੱਕਾ ਨਾ ਕਰ ਜੇ ਥੋੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਭਰਾ, ਚੰਗਾ ਵੱਡਾ ਕੱਦ ਆ ਤੇ ਲੇਵਾ ਵੀ ਕਰਮਾਂ ਵਾਲੀ ਬਣਾਉਣ ਲੱਗ ਗਈ। ਥੋੜਾ ਜਿਹਾ ਡਰਦੀ ਆ ਫੋਨ ਤੋਂ। ਲਓ ਜੀ,
ਕੋਈ ਆਏ ਨਹੀਂ ਵੀ ਛੋਟੀ ਮੋਟੀ ਆ।
ਠੀਕ ਆ। ਰੇਟ ਬਾਈ ਜੀ ਇਹਦਾ ਬਸ ਦੇਣ ਲੈਣ ਜਿਹੜਾ ਕੀ ਗੱਲਬਾਤ ਕਰਦੇ ਤੁਸੀਂ?
ਪਰ ਰੇਟ ਪਚਾਸੀ ਹਜ਼ਾਰ ਆ ਜੀ ਇਹਦਾ।
ਦੇਣੀ ਕਿੰਨੇ ਦੀ ਆਪਾਂ?
ਦੇਣੀ ਆਪਾਂ ਅੱਸੀ ਦੀ ਦੇਣੀ ਆ ਜੀ।
ਅੱਸੀ ਦੇਣੀ ਆ ਬਸ, ਹਾਂ ਜਾਂ ਨਾ ਅੱਸੀ ਦੀ ਆ।
ਹਾਂਜੀ ਹਾਂਜੀ, ਬਸ ਵਿੱਚੋਂ ਕਰ ਦਾਂਗੇ।
ਲੋ ਭਰਾ, ਠੀਕ ਆ। ਪਚਾਸੀ ਹਜ਼ਾਰ ਬਾਈ ਰੇਟ ਮੰਗਦਾ, ਅੱਸੀ ਹਜ਼ਾਰ ਦੀ ਦੇਣੀ ਆ। ਤੇ ਚੈੱਕ ਕਰ ਸਕਦੇ ਹੋ ਥਣ ਲੇਵਾ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਠੀਕ ਹੈ ਨਾ? ਲਓ ਜੀ, ਠੀਕ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਸਕਰੀਨ ਦੇ ਉੱਪਰਲੀ ਸਾਈਡ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.